Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਪ੍ਰਚਾਰਕ ਦੌਰੇ ਦੇ ਦੌਰਾਨ ਅੰਮ੍ਰਿਤਸਰ ਦੇ ਕੋਲ ਪਿੰਡ ਕੱਥੂ ਨੰਗਲ ਦੇ ਵਿੱਚ ਪਹੁੰਚਦੇ ਹਨ, ਤਾਂ ਉੱਥੇ ਇੱਕ 12 ਕੁ ਸਾਲ ਦਾ ਜਿਹੜਾ ਬੱਚਾ ਉਹ ਮੱਝਾਂ ਗਾਵਾਂ ਚਰਾ ਰਿਹਾ ਸੀ ਤੇ ਗੁਰੂ ਸਾਹਿਬ ਜੀ ਕੋਲ ਆਇਆ ਤੇ ਉਸਨੇ ਗੁਰੂ ਸਾਹਿਬ ਜੀ ਨੂੰ ਸਵਾਲ ਕੀਤਾ, ਕਹਿੰਦੇ, ਬਾਬਾ ਜੀ, ਮੇਰੀ ਉਮਰ 12 ਸਾਲ ਦੀ ਹੈ ਤੇ ਕੀ ਮੈਂ ਇਸ ਦੁਨੀਆ ਤੋਂ ਪਰਮਾਤਮਾ ਦੀ ਭਗਤੀ ਕੀਤੇ ਬਿਨਾਂ ਹੀ ਚਲਾ ਜਾਵਾਂਗਾ? ਤਾਂ ਗੁਰੂ ਸਾਹਿਬ ਨੇ ਉਸ ਨੂੰ ਪੁੱਛਿਆ ਕਿ ਤੇਰੇ ਮਨ ਦੇ ਵਿੱਚ ਇਹ ਸਵਾਲ ਕਿਵੇਂ ਆਇਆ? ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਮੁਗਲ ਫੌਜਾਂ ਨੇ ਜਿਹੜਾ ਉਤਾਰਾ ਕੀਤਾ ਸੀਗਾ ਤੇ ਉਹਨਾਂ ਦੇ ਘੋੜਿਆਂ ਨੇ ਜਿਹੜੇ ਜ਼ਿਮੀਂਦਾਰ ਸੀ ਉਹਨਾਂ ਦੀਆਂ ਕੱਚੀਆਂ ਫਸਲਾਂ ਵੀ ਖਾ ਲਈਆਂ ਤੇ ਪੱਕੀਆਂ ਫਸਲਾਂ ਵੀ ਖਾ ਲਈਆਂ, ਛੋਟੀਆਂ ਵੀ ਤੇ ਵੱਡੀਆਂ ਵੀ। ਤੇ ਜਿਵੇਂ ਜਿਵੇਂ ਘੋੜੇ ਉਹਨਾਂ ਦਾ ਜਿਹੜਾ ਹੈਗਾ ਫਸਲ ਖਾ ਰਹੇ ਸੀ, ਉਵੇਂ ਉਵੇਂ ਮੇਰੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਸੀ ਕਿ ਅਸੀਂ ਵੀ ਪਰਮਾਤਮਾ ਦੀ ਖੇਤੀ ਹਾਂ, ਕੀ ਪਤਾ ਪਰਮਾਤਮਾ ਨੇ ਸਾਨੂੰ ਕੱਚੀ ਖੇਤੀ ਵੱਢ ਲੈਣੀ ਆ ਜਾਂ ਪੱਕੀ ਖੇਤੀ ਵੱਢਣੀ ਆ, ਕੀ ਪਤਾ ਅਸੀਂ ਛੋਟੀ ਉਮਰੇ ਮਰ ਜਾਣਾ ਕਿ ਵੱਡੇ ਹੋ ਕੇ ਮਰਨਾ। ਤਾਂ ਗੁਰੂ ਸਾਹਿਬ ਜੀ ਨੇ ਉਹਨੂੰ ਗਲ ਨਾਲ ਲਾ ਲਿਆ ਸੀ, ਕਹਿੰਦੇ ਵੀ ਤੇਰਾ ਜਿਹੜਾ ਹੈਗਾ ਉਮਰ ਚਾਹੇ ਛੋਟੀ ਆ, ਪਰ ਤੇ ਜਿਹੜਾ ਸਵਾਲ ਆ ਉਹ ਵੱਡਿਆਂ ਵਾਲਾ, ਉਹ ਬੁੱਢਿਆਂ ਵਾਲਾ, ਤੂੰ ਜਵਾਕ ਨਹੀਂ ਹੈਗਾ, ਤੂੰ ਬੁੱਢਾ ਹੈ। ਤਾਂ ਫਿਰ ਗੁਰੂ ਸਾਹਿਬ ਨੇ ਉਹਨੂੰ ਗਲ ਨਾਲ ਲਾ ਕੇ ਕਿਹਾ ਸੀ ਕਿ ਤੇਰਾ ਜਿਹੜਾ ਗਿਆਨ ਆ ਉਹ ਬਹੁਤ ਦੂਰ ਤੱਕ ਜਾਵੇਗਾ। ਕੀ ਤੁਹਾਨੂੰ ਪਤਾ ਉਹ ਕੌਣ ਸੀਗੇ? ਉਹ ਸੀਗੇ ਬਾਬਾ ਬੁੱਢਾ ਜੀ, ਜਿਹੜੇ ਕਿ 6 ਪਾਤਸ਼ਾਹੀਆਂ ਤੱਕ ਹਾਜ਼ਰ ਨਾਜ਼ਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।